ਪਿਆਰੇ ਦੋਸਤੋ, ਸਾਰਿਆਂ ਨੂੰ ਪਿਆਰ ਤੇ ਸਤਿਕਾਰ ਨਾਲ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਗੱਲ ਕਰਨੀ ਚਾਹੁੰਦਾ ਵੀ ਰਣਜੀਤ ਸਿੰਘ ਕੁੱਕੀ ਗਿੱਲ ਜੀ ਬਾਰੇ, ਜਿਨ੍ਹਾਂ ਦੀ ਉਹ ਇੰਟਰਵਿਊ ਦੇਖ ਕੇ ਸਾਰੇ ਫੇਸਬੁੱਕ ਤੇ ਵਿਦਵਾਨ ਬਣੀ ਬੈਠੇ, ਉਹਨਾਂ ਗੱਦਾਰ, ਏਜੰਸੀਆਂ ਦਾ ਬੰਦਾ, ਹੋਰ ਪਤਾ ਨਹੀਂ ਕੀ ਕੀ ਸਰਕਾਰਾਂ ਨਾਲ ਰਲਿਆ ਹੋਇਆ, ਬਹੁਤ ਬਕਵਾਸ ਕਰ ਰਹੇ ਨੇ। ਆਪਣੀ ਕੌਮ ਦੀ ਇਹੀ ਤਰਾਸਦੀ ਆ ਵੀ ਆਪਾਂ ਆਪਣੇ ਯੋਧਿਆਂ ਨੂੰ ਇੱਦਾਂ ਸਨਮਾਨਿਤ ਕਰਦੇ ਆ ਨਾ। ਭਾਈ ਰਣਜੀਤ ਸਿੰਘ ਕੁੱਕੀ ਗਿੱਲ ਜੀ ਦੀ ਕੁਰਬਾਨੀ ਪਤਾ ਕਿੰਨੀ ਵੱਡੀ ਹੈ? ਆਪਣੇ ਅੰਦਰ ਝਾਕ ਮਾਰ ਕੇ ਦੇਖਿਓ। ਇੱਥੇ ਨਾ ਵੱਡੇ ਵੱਡੇ ਸੂਰਮੇ ਇੱਕ ਸਾਲ ਵਿੱਚ ਹੀ ਰੋਣ ਲੱਗ ਗਏ। ਭਾਈ ਕੁੱਕੀ ਗਿੱਲ ਜੀ ਨੇ ਦਸ ਸਾਲਾਂ ਤੱਕ ਘਰਦਿਆਂ ਨਾਲ ਗੱਲ ਕਰਨੀ ਤਾਂ ਬਹੁਤ ਦੂਰ ਦੀ ਗੱਲ, ਕਦੇ ਸੂਰਜ ਤੱਕ ਨਹੀਂ ਦੇਖਿਆ ਸੀ ਉਹਨਾਂ ਨੇ ਦਸ ਸਾਲ। ਉਹਨਾਂ ਨੇ ਅਮਰੀਕਾ ਦੀ ਸੈਲਮ ਛੱਡੀ, ਆਪਣੇ ਆਪਣੇ ਦੇਸ਼ ਪੰਜਾਬ ਮੁੜ ਕੇ ਆਏ। ਠੀਕ ਹੈ ਜੀ, ਜੋ ਉਹਨਾਂ ਦੀ ਕੁਰਬਾਨੀ ਹੈ ਮੈਂ ਡਿਟੇਲ 'ਚ ਨਹੀਂ ਜਾਣੀ ਚਾਹੁੰਦਾ। ਥੋੜ੍ਹਾ ਜਿਹਾ ਆਪਣੇ ਆਪ ਦੀ ਅਕਲ ਨੂੰ ਹੱਥ ਮਾਰੀਦਾ ਹੁੰਦਾ ਵੀ ਸਾਡੀ ਕੌਮ 'ਤੇ ਹੀਰੇ ਨੇ ਉਹ ਭਾਈ ਕੁੱਕੀ ਗਿੱਲ ਜੀ ਹੋਣੀ। ਤੀਹ ਤੀਹ ਸਾਲ ਹੋ ਗਏ ਬੰਦੀ ਸਿੱਖਾਂ ਨੂੰ ਜੇਲ੍ਹਾਂ 'ਚ ਬੈਠਿਆਂ ਨੂੰ, ਉਹ ਤਾਂ ਕਦੇ ਰੋਂਦੇ ਨਹੀਂ ਦੇਖੇ, ਨਾ ਉਹਨਾਂ ਦੇ ਪਰਿਵਾਰ ਬਿਲਕਦੇ। ਆਪਣੀ ਕੁਰਬਾਨੀ ਦਾ ਮੁੱਲ ਨਹੀਂ ਪਾਇਆ ਉਹਨਾਂ ਨੇ ਕੌਮ ਤੋਂ। ਥੋੜ੍ਹਾ ਜਿਹਾ ਨਾ ਜਿਹੜੇ ਆਹ ਬਾਈ ਜੀ ਹੋਣਾਂ ਦੀ ਪਰ ਉਹ ਇੰਟਰਵਿਊ 'ਤੇ ਜਾ ਜਾ ਗਲਤ ਕਮੈਂਟ ਲਿਖਦੇ ਨੇ, ਆਪਣੇ ਅੰਦਰ ਝਾਤੀ ਮਾਰਿਓ ਵੀ ਤੁਹਾਡੀ ਕੀ ਕੁਰਬਾਨੀ ਆ ਅਤੇ ਕੁੱਕੀ ਗਿੱਲ ਜੀ ਹੋਣਾਂ ਨੂੰ ਤੁਸੀਂ ਉਹਨਾਂ ਬਾਰੇ ਕਿਹੜੇ ਮੂੰਹ ਨਾਲ ਤੁਸੀਂ ਜਾਂ ਕੀ ਸੋਚ ਕੇ ਗਲਤ ਕਮੈਂਟ ਕਰਦੇ ਹੋ। ਬਹੁਤ ਵੱਡੀ ਕੁਰਬਾਨੀ ਆ ਭਾਈ ਕੁੱਕੀ ਗਿੱਲ ਜੀ ਹੋਣਾਂ ਦੀ। ਆਪਣਾ ਸਾਰਾ ਫਿਊਚਰ ਛੱਡ ਕੇ ਐਮ ਐਸ ਸੀ ਜੈਨੇਟਿਕ ਦੀ ਪੜ੍ਹਾਈ ਕਰਦੇ ਸੀ ਉਹ ਪੀ ਏ ਯੂ 'ਚ। ਉਹਨਾਂ ਨੂੰ ਉਹਨਾਂ ਟਾਈਮਾਂ 'ਚ ਸਕਾਲਰਸ਼ਿਪ ਮਿਲੀ ਸੀ ਅਮਰੀਕਾ ਯੂਨੀਵਰਸਿਟੀ ਪੜ੍ਹਨ ਦੀ। ਆਪਣਾ ਫਿਊਚਰ ਛੱਡ ਕੇ ਉਹਨਾਂ ਨੇ ਸਿੱਖ ਧਰਮ ਨੂੰ ਜਿਹੜੀ ਲੋੜ ਸੀ, ਉਸ ਟਾਈਮ ਸੰਘਰਸ਼ ਚੱਲ ਰਿਹਾ ਸੀ ਨਾ, ਉਹਦੇ 'ਚ ਆਪਣੇ ਪਰਿਵਾਰ ਆਪਦੀ ਜਾਨ ਦੀ ਪਰਵਾਹ ਕੀਤੇ ਬਿਨਾਂ ਉਹਨਾਂ ਨੇ ਕੌਮ ਦੇ ਲਈ ਆਪਣੀ ਜ਼ਿੰਦਗੀ ਜ਼ਿੰਦਗੀ ਖੇਡੇ, ਆਪਣੀ ਸਾਰੀ ਜ਼ਿੰਦਗੀ ਜਵਾਨੀ ਖਰਾਬ ਕਰੀ ਉਸ ਇਨਸਾਨ ਨੇ। ਥੋੜ੍ਹਾ ਜਿਹਾ ਨਾ ਸੋਚੀਦਾ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।